ਸਤਨਾਮ ਸਿੰਘ ਹੈ ਜੀ, ਪਿੰਡ ਸਭਰਾ ਜੀ। ਇਹ ਗੱਲ ਹੋਈ ਆ ਵੀ ਅੱਜ ਤੋਂ 5-6 ਮਹੀਨੇ ਪਹਿਲਾਂ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਮੈਡੀਕਲ ਸਟੋਰ ਤੇ, ਜਿਹਦੇ ਵਿੱਚ ਮੇਰੀ ਬਾਂਹ ਕੱਟੀ ਗਈ ਸੀ। ਉਹਦੇ ਵਿੱਚ ਕੋਈ ਨਾ ਬੰਦੇ ਨਹੀਂ ਫੜੇ ਗਏ ਤੇ ਜਦੋਂ ਉਹਨਾਂ ਨਾਲ ਕਿਸਾਨ ਸੰਘਰਸ਼ ਕਮੇਟੀ ਨਾਲ ਨੇ, ਆਮ ਆਦਮੀ ਪਾਰਟੀ, ਸਾਰੇ ਚਲੋ ਸਿਆਸੀ ਪਾਰਟੀ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਤੇ ਹੋਏ ਉਹਦੇ ਵਿੱਚ ਜੀ। ਚਲੋ ਬਾਅਦ ਵਿੱਚ ਬੰਦੇ ਨਹੀਂ ਟ੍ਰੇਸ ਹੋਏ, ਐਸਐਸਪੀ ਸਾਹਿਬ ਤੋਂ ਵੀ ਦੋ ਤਿੰਨ ਵਾਰੀ ਮਿਲ ਕੇ ਆਏ, ਫਿਰ ਡੀਐਸਪੀ ਸਾਹਿਬ ਤੋਂ ਮਿਲੇ। ਫਿਰ ਇਹਨਾਂ ਬੰਦਿਆਂ, ਸਿਆਸੀ ਬੰਦਿਆਂ ਨੇ ਵੀ ਮੀਟਿੰਗ ਕੀਤੀ ਸਾਰਿਆਂ ਨਾਲ ਵੀ ਕੀ ਕੀਤਾ ਜਾਵੇ, ਤੇ ਸਾਡੇ ਆਮ ਆਦਮੀ ਪਾਰਟੀ ਦੇ ਬੰਦੇ ਨਾਲ ਵੀ, ਸਰਪੰਚ ਸਾਹਿਬ ਨਾਲ ਵੀ। ਉਹਨਾਂ ਕਿਹਾ ਇੱਕ ਵਾਰੀ ਆਪਾਂ ਮੰਤਰੀ ਸਾਹਿਬ ਨੂੰ ਮਿਲੀਏ, ਜਿਹਦੇ ਵਿੱਚ ਆਪਣਾ ਨੇ ਆਪਣਾ ਰਿੰਕੂ ਵੀਰ ਨੇ, ਬੱਗੇ ਭਲਵਾਨ ਨੇ, ਸਰਦਾਰ ਸੋਹਣ ਸਿੰਘ ਨੇ ਕਿਹਾ ਵੀ ਨਹੀਂ ਠੀਕ ਹੈ, ਮਿਲਣਾ ਚਾਹੀਦਾ ਇੱਕ ਵਾਰੀ। ਚਲੋ ਅਸੀਂ ਸਰਦਾਰ ਸੋਹਣ ਸਿੰਘ ਨੂੰ ਨਾਲ ਲੈ ਗਏ ਆ, ਪਰ ਉਹਦੇ ਨਾਲ ਲੈ ਗਏ, ਉਹਦੇ ਵਿੱਚ ਕੋਈ ਸਿਆਸੀ ਰੰਗ ਨਹੀਂ ਸੀ, ਕੋਈ ਉਹਨਾਂ ਨੂੰ ਕੋਈ ਪਾਰਟੀ ਪ੍ਰਚਾਰ ਨਹੀਂ ਕਰਨ ਗਏ, ਸਿਰਫ ਤੇ ਸਿਰਫ ਇੱਕ ਬੇਨਤੀ ਕਰਨ ਗਏ ਵੀ ਸਾਡਾ ਇਸ ਚੀਜ਼ ਬਾਰੇ ਕੋਈ ਹੱਲ ਨਹੀਂ ਹੋਇਆ ਤੇ ਸਾਡਾ ਹੱਲ ਕਰਵਾਇਆ ਜਾਵੇ। ਤੇ ਉਹ ਥੋੜ੍ਹਾ ਜਿਹਾ ਗਲਤ ਅਨਸਰਾਂ ਵੱਲੋਂ ਉਹਨੂੰ ਫੋਟੋ ਖਿੱਚੀ ਗਈ, ਉਹਦੇ ਵਿੱਚ ਗਲਤ ਅਨਸਰਾਂ ਵੱਲੋਂ ਵੀ ਉਹਦੇ ਤੇ ਗਲਤ ਟਿੱਪਣੀਆਂ ਕਰਕੇ ਜੀ ਇਹ ਸਿਆਸੀ ਪਾਰਟੀ ਨੂੰ ਰਲ ਗਏ ਆ, ਆਹ ਹੋ ਗਿਆ, ਕੁਛ ਹੋ ਗਿਆ, ਤੇ ਉਹ ਉਹਦੇ ਵਿੱਚ ਵੀਡੀਓ ਬਣਾਈ ਉਹਨਾਂ, ਫੋਟੋ ਖਿੱਚੀ ਆ ਤੇ ਗਲਤ ਉਹਦੇ ਤੇ ਬਿਆਨਬਾਜ਼ੀ ਕਰਨ ਦੇ। ਇਹ ਨਾ ਆਪਣੇ ਸਰਦਾਰ ਅਵਤਾਰ ਸਿੰਘ ਸਰਪੰਚ ਸਾਹਿਬ, ਆਪਣੇ ਹੁਣ ਮੌਜੂਦਾ ਸਰਪੰਚ ਜਿਹੜੇ, ਉਹ ਵੀ ਸਾਡੇ ਨਾਲ ਗਏ ਸੀਗੇ ਉੱਥੇ, ਤੇ ਉਹਨਾਂ ਨੇ ਵੀ ਉੱਥੇ ਮਤਲਬ ਵੀ ਸਾਡੇ ਉਹਨਾਂ ਨੂੰ ਮੰਤਰੀ ਸਾਹਿਬ ਨੂੰ ਕਿਹਾ ਵਾ। ਫਿਰ ਸਰਦਾਰ ਸਤਨਾਮ ਸਿੰਘ ਠੇਕੇਦਾਰ, ਉਹਨਾਂ ਦਾ ਵੀ ਕੋਈ ਕੰਮ ਹੀ, ਉਹਨਾਂ ਨੇ ਉਹ ਵੀ ਗਏ ਨਾਲ, ਅਸੀਂ ਵੀ ਕਿਹਾ ਵੀ ਚੱਲ ਅਸੀਂ ਨਾਲ ਚੱਲ ਜਾਂਦੇ। ਸਰਦਾਰ ਸੋਹਣ ਸਿੰਘ ਸਾਡੇ ਨਾਲ ਜਾਂਦੇ ਨਹੀਂ ਸੀ ਵੀ ਇਹਨਾਂ ਨੂੰ ਇਹ ਵੀ ਅਸੀਂ ਜਥੇਬੰਦੀ ਵੱਲੋਂ ਆ, ਪਰ ਅਸੀਂ ਉਹਨਾਂ ਨੂੰ ਮਿੰਨਤ ਤਰਲੇ ਕਰਕੇ ਨਾਲ ਲੈ ਕੇ ਵੀ ਇਹਨਾਂ ਨੂੰ ਸਾਰੀ ਗੱਲ ਪਤਾ ਸੀ ਵੀ ਸਾਡੇ ਬਾਰੇ ਦੱਸ ਸਕਦੇ ਆ। ਚਲੋ ਉਹ ਗਲਤੀ ਹੋਈ, ਪਰ ਇਹ ਜਿਹੜੇ ਗਲਤ ਅਨਸਰਾਂ ਵੱਲੋਂ ਜਿਹੜੀ ਉਹ ਟਿੱਪਣੀਆਂ ਕੀਤੀਆਂ ਜਾ ਰਹੀਆਂ ਨਾ, ਬੇਨਤੀ ਆ ਵੀ ਸਾਡੇ ਪਿੰਡ ਦੇ ਵੀ ਜਿਹੜੀ ਜਥੇਬੰਦੀ ਵਾਲੇ ਵੀਰ ਆ ਨਾ, ਉਹ ਵੀ ਇਸ ਚੀਜ਼ ਨੂੰ ਆਪਦੇ ਤੇ ਨਾ ਗਲਤ ਨਾ ਲੈਣ। ਜਿਹੜੇ ਬੰਦੇ ਨੇ ਕੀਤੀ ਆ ਨਾ, ਉਹ ਉਸੇ ਬੰਦੇ ਨੂੰ ਗੱਲ ਕੀਤੀ ਆ, ਦੂਜੇ ਬੰਦੇ ਕਿਸੇ ਨੂੰ ਗਲਤ ਨਹੀਂ ਬੋਲਿਆ ਉਹਦੇ ਵਿੱਚ। ਜੇ ਕੋਈ ਤੁਹਾਨੂੰ ਲੱਗਦੀ ਆ ਤੇ ਉਹਦੇ ਲਈ ਗਲਤੀ ਮਾਫੀ ਮੰਗਦੇ। ਕਰਮਜੀਤ ਸਿੰਘ ਰਿੰਕੂ, ਬੱਗਾ ਭਲਵਾਨ, ਇਹਨਾਂ ਦੀ ਸਾਰੀ ਸਹਿਮਤੀ ਨਾਲ ਹੀ ਸੋਹਣ ਸਿੰਘ ਹੋਣਾਂ ਨੂੰ ਨਾਲ ਲੈ ਕੇ ਜਾਂਦੇ ਰਹੇ ਆ। ਤੇ ਇੱਕ ਬੇਨਤੀ ਆ ਵੀ ਜਿਹੜੀਆਂ ਇਹ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਨਾ, ਮੈਨੂੰ ਬੜੇ ਚਿਰ ਤੋਂ ਇਨਸਾਫ ਨਹੀਂ ਮਿਲਿਆ। ਉਸ ਤੋਂ ਬਾਅਦ ਮੇਰੇ ਸਾਡੇ ਦੋ ਕੰਮ ਸੀਗੇ, ਸਿਸਟਰ ਦੀ ਹਸਬੈਂਡ ਦੀ ਡੈਥ ਹੋ ਗਈ ਸੀ, ਉਹਦੇ ਵਿੱਚ ਉਹਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਕਰਕੇ ਅਸੀਂ ਇਸ ਚੀਜ਼ ਤੇ ਗਏ ਆ। ਬੇਨਤੀ ਹੱਥ ਜੋੜ ਕੇ ਵੀ ਇਹਨੂੰ ਗਲਤ ਨਾ ਨੂੰ ਰੰਗ ਦਿੱਤਾ ਜਾਵੇ ਵੀ ਜਿਹੜਾ ਇਹ ਸਾਡੀ ਕੋਈ ਅੜਚਣ ਪਵੇ ਇਸ ਚੀਜ਼ ਵਿੱਚ। ਕਰਦਾ ਵਾਂ ਸਾਰੀ ਜਥੇਬੰਦੀਆਂ ਨੂੰ ਤੇ ਪਿੰਡ ਵਾਸੀਆਂ ਨੂੰ ਤੇ ਆਪਦੇ ਪੰਚਾਇਤ ਨੂੰ, ਪਿੰਡ ਨੂੰ, ਤੇ ਸਾਡਾ ਸਾਥ ਦਿੱਤਾ ਜਾਵੇ ਵੀ ਜਿਹੜਾ ਸਾਨੂੰ ਇਨਸਾਫ ਮਿਲ ਸਕੇ।
ਬਲਦੇਵ ਸਿੰਘ ਜੀ, ਸਭਰਾ ਜੀ। ਵੀ ਅੱਜ ਤੋਂ 6 ਮਹੀਨੇ ਪਹਿਲਾਂ ਮੇਰੇ ਬੱਚੇ ਤੇ ਮੈਡੀਕਲ ਸਟੋਰ ਤੇ ਜਾਨਲੇਵਾ ਹਮਲਾ ਹੋਇਆ ਸੀ ਤੇ ਸਾਨੂੰ 6 ਮਹੀਨੇ ਬਾਅਦ ਕੋਈ ਅਜੇ ਤੱਕ ਹੱਕ ਮਿਲਿਆ, ਸਾਡਾ ਕੋਈ ਕਾਰਵਾਈ ਪੂਰੀ ਨਹੀਂ ਹੋਈ। ਅਸੀਂ ਉਹਦੇ ਸੰਬੰਧ ਦੇ ਵਿੱਚ ਸਾਰੀ ਜਥੇਬੰਦੀਆਂ ਨਾਲ ਆਪਦੀਆਂ ਨਾਲ ਧਰਨਾ ਵੀ ਲੱਗਦਾ ਰਿਹਾ। ਸਾਰੇ ਜਥੇਬੰਦੀਆਂ, ਪਿੰਡ ਪੰਚਾਇਤ ਵੀ ਨਾਲ ਸਾਡੇ, ਸਾਰਾ ਪਿੰਡ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਉਹਦੇ ਸੰਬੰਧ 'ਚ ਅਸੀਂ ਧਰਨਾ ਵੀ ਲਾਇਆ, ਪਰ ਸਾਡਾ ਕੋਈ ਕਾਰਵਾਈ ਨਹੀਂ ਪਾਈ ਗਈ। ਫਿਰ ਅਸੀਂ ਸਲਾਹ ਕੀਤੀ ਸਰਪੰਚ ਸਾਹਿਬ ਨਾਲ, ਪਿੰਡ ਮੌਜੂਦਾ ਨਾਲ, ਵੀ ਆਪਾਂ ਇਹਦਾ ਕੋਈ ਕਾਰਵਾਈ ਕਰੀਏ, ਸਾਡਾ ਕੋਈ ਹੱਕ ਨਹੀਂ ਮਿਲਣ ਰਿਹਾ। ਉਹ ਕਹਿੰਦੇ ਚਲੋ ਆਪਾਂ ਤੁਸੀਂ ਵੀ ਲੈ ਲਓ ਆਪਣੇ ਬੰਦੇ ਤੇ ਕਰਮਜੀਤ ਸਿੰਘ ਨੂੰ, ਬੱਗਾ ਸਿੰਘ ਭਲਵਾਨ ਨੂੰ, ਹੋਰ ਵੀ ਸਾਰੇ ਸੱਜਣ ਮੈਂਬਰ ਆ, ਸਰਦਾਰ ਸੋਹਣ ਸਿੰਘ ਨੂੰ ਫਿਰ ਅਸੀਂ ਜਾਊ ਨਹੀਂ ਸੀ, ਫਿਰ ਅਸੀਂ ਨਾਲ ਲੈ ਕੇ ਆਏ। ਉਹਦਾ ਚਲ ਮੰਤਰੀ ਸਾਹਿਬ ਨੂੰ ਫਿਕਰੇ ਮਿਲ ਲਈਏ, ਉਹ ਆਪਣਾ ਹਿੱਸਾ ਹੱਲ ਨਿਕਲੇਗੇ ਜੀ। ਮੁੜ ਕੇ ਕਈ ਹੁਣ ਸਿਆਸੀ ਰੰਗਤ ਦਿੱਤੀ ਜਾਂਦੇ ਆ ਜੀ, ਇਹ ਮੰਤਰੀ ਸਾਹਿਬ ਨੂੰ ਇਹ ਚੋਣ ਪ੍ਰਚਾਰ 'ਚ ਗਏ ਸੀ ਜਾਂ ਕਿੱਧਰ ਗਏ ਸੀ, ਕੋਈ ਸੰਬੰਧ ਨਹੀਂ। ਅਸੀਂ ਤਾਂ 10 ਮਿੰਟ ਬਹਿ ਗਏ ਤੇ ਉਹਨਾਂ ਨੇ ਉਹ ਥੋੜ੍ਹਾ ਠੇਕੇਦਾਰ ਨੂੰ, ਸਤਨਾਮ ਸਿੰਘ ਨੂੰ ਕੰਮ ਸੀ, ਉਹ ਨਾਲ ਸਾਨੂੰ ਵੀ ਕੰਮ ਸੀ। ਅਸੀਂ 10 ਮਿੰਟ ਬਹਿ ਗਏ ਉੱਥੇ, ਉਹਨਾਂ ਫਿਰ ਫੋਟੋ ਲੈ ਲਈ। ਫੋਟੋ ਲੈਣ ਦੇ ਪਤਾ ਨਹੀਂ ਕਿਹੜੇ ਅਨਸਰ ਨੇ ਆ ਗਲਤ ਜਿਹੜੀ ਆ ਟਿੱਪਣੀ ਕਰਨ ਦਾ ਆ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਚੋਣ ਪ੍ਰਚਾਰ 'ਚ ਨਹੀਂ ਗਏ, ਕੋਈ ਸ਼ਾਮਲ ਨਹੀਂ ਹੋਏ, ਕੋਈ ਕਿਸੇ ਨੇ ਵੋਟ ਨਹੀਂ ਆਖੀ। ਅਸੀਂ ਆਪਣਾ ਕੰਮ ਕਰਕੇ ਤੇ ਵਾਪਸ ਆ ਗਏ।